ਜਗਤ ਸੇਵਕ ਨਾਲ ਜੁੜੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈਗਾ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਬੜਾ ਇਸ ਟਾਈਮ ਪ੍ਰਕੋਪ ਹੈਗਾ, ਜਿੱਥੇ ਸਾਡੇ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਜਿਹੜਾ ਅਜਨਾਲਾ ਦੇ ਵਿੱਚ ਲਗਾਤਾਰ ਡਿਊਟੀ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਵਿੱਚ ਅੱਜ ਬਾਘਾਪੁਰਾਣਾ ਪਹੁੰਚੇ ਹੈਗੇ ਆ। ਬਾਘਾਪੁਰਾਣਾ ਪਹੁੰਚ ਕੇ ਇਹਨਾਂ ਨੇ ਅੱਜ ਨਗਰ ਕੌਂਸਲ ਦੇ ਵਿੱਚ ਇੱਕ ਲੰਬੀ ਮੀਟਿੰਗ ਲਈ ਹੈ ਤੇ ਮੀਟਿੰਗ ਦੇ ਵਿੱਚ ਕਾਫੀ ਜਿਹੜੇ ਇਹਨਾਂ ਵੱਲੋਂ ਸ਼ਹਿਰ ਨੂੰ ਮਤਲਬ ਪਾਣੀ ਤੋਂ ਬਚਾਉਣ ਲਈ ਜਾਂ ਕੋਈ ਸੀਵਰੇਜ ਸਮੱਸਿਆ ਜਿਹੜੀ ਆ ਰਹੀ ਹੈਗੀ ਉਹਨੂੰ ਬਚਾਉਣ ਲਈ ਇੱਕ ਸ਼ਾਇਦ ਉਹਨਾਂ ਵੱਲੋਂ ਅ, ਮਸ਼ੀਨਾਂ ਦਾ ਜਿਹੜਾ ਇੱਕ ਇੱਕ ਤੋਹਫਾ ਜਿਹੜਾ ਅ, ਬਾਘਾਪੁਰਾਣਾ ਨੂੰ ਦਿੱਤਾ ਜਾ ਰਿਹਾ, ਉਹਦੇ ਸੰਬੰਧੀ ਅਸੀਂ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿਹਦੇ ਵਿੱਚ ਮਸ਼ੀਨਾਂ ਵੀ ਜਿਹੜੀਆਂ ਤੁਹਾਨੂੰ ਖੜੀਆਂ ਦਿਖਾਈ ਦਿੰਦੀਆਂ। ਇਸ ਟਾਈਮ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਵੀ ਖੜੇ ਹੈਗੇ ਆ ਤੇ ਪੂਰੇ ਜਿਹੜੇ ਇਹਨਾਂ ਦੇ ਐਮਸੀ ਹੈਗੇ ਉਹ ਵੀ ਸਾਰੇ ਖੜੇ ਹੈਗੇ ਆ। ਵਿਧਾਇਕ ਸਾਹਿਬ, ਤੁਸੀਂ ਅਜਨਾਲਾ ਤੋਂ ਸਿੱਧੇ ਆ ਕੇ ਅੱਜ ਨਗਰ ਕੌਂਸਲ ਮੀਟਿੰਗ ਕੀਤੀ ਹੈਗੀ ਆ ਤੇ ਪਤਾ ਲੱਗਾ ਵੀ ਕੋਈ ਮਸ਼ੀਨਾਂ ਤੁਸੀਂ ਸ਼ਹਿਰ ਨੂੰ ਦੇ ਰਹੇ ਹੋ, ਉਹ ਕਿਹੜੀਆਂ ਮਸ਼ੀਨਾਂ ਦਾ ਉਹਦਾ ਕੀ ਫਾਇਦਾ ਹੋਊਗਾ?
ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਈਓ ਸਾਹਿਬ, ਸਾਡੇ ਜੇਈ ਸਾਹਿਬ, ਸਾਡੇ ਪ੍ਰਧਾਨ ਸਾਹਿਬ, ਸਾਡੇ ਸਾਰੇ ਐਮਸੀ ਸਾਹਿਬ ਖੜੇ ਨੇ। ਅ, ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਕੀਤੀ ਸੀ ਮੋਗਾ ਰੋਡ ਤੇ। ਉਹਦੇ ਵਿੱਚ ਦੁਕਾਨਦਾਰਾਂ ਨੇ ਇੱਕ ਬੜੀ ਵੱਡੀ ਸਹਿਮਤੀ ਦਿੱਤੀ ਸੀ ਸਾਨੂੰ, ਉਹ ਤੇ ਅਸੀਂ ਕੰਮ ਕਰ ਰਹੇ ਹਾਂ ਆਲਰੇਡੀ। ਕੱਲ ਅਸੀਂ ਇੱਕ ਅਪਡੇਟ ਦਿੱਤੀ ਸੀ ਕਿ ਜਿਹੜਾ ਆਪਣਾ ਇੱਕ ਵੱਡੀ ਕ੍ਰੋਸਿੰਗ ਜਿਹਦੇ ਨਾਲ ਸੜਕ ਦਾ ਪਾਣੀ ਐਸਟੀਪੀ ਪਲਾਟ 'ਚ ਜਾਵੇ ਜਾਂ ਅੱਗੇ ਡਰੇਨ 'ਚ ਜਾਵੇ, ਤਾਂ ਉਹਨੂੰ ਅਸੀਂ ਬੜੀ ਮਿਹਨਤ ਦੇ ਨਾਲ ਪਿਛਲੇ ਲਗਭਗ ਪੰਜ ਸੱਤ ਦਿਨਾਂ ਦੀ ਸਫਾਈ ਦੇ ਨਾਲ ਅਸੀਂ ਉਹਨੂੰ ਓਪਨ ਕਰਤਾ, ਤਾਂ ਤੀਹ ਪਰਸੈਂਟ ਜਿਹੜਾ ਪਾਣੀ ਮੋਗਾ ਰੋਡ ਤੇ ਰੁਕਦਾ ਤਾਂ ਉਹ ਨਹੀਂ ਰੁਕੂਗਾ, ਇੱਕ ਪ੍ਰਬੰਧ ਹੋ ਗਿਆ। ਉਸ ਤੋਂ ਬਾਅਦ ਜਿਹੜੀਆਂ ਤੁਸੀਂ ਤਿੰਨ ਮਸ਼ੀਨਾਂ ਦਿਖਾਈਆਂ ਨੇ, ਦਿਖਾ ਰਹੇ ਹੋ, ਤਾਂ ਇਹ ਲੇਟੈਸਟ ਟੈਕਨੀਕ ਦੀਆਂ ਪੰਜਾਬ ਗਵਰਨਮੈਂਟ ਦੇ ਲੋਕਲ ਡਿਪਾਰਟਮੈਂਟ ਵੱਲੋਂ, ਲੋਕਲ ਬੋਰਡ ਲੋਕਲ ਡਿਪਾਰਟਮੈਂਟ ਵੱਲੋਂ ਸਾਨੂੰ ਦਿੱਤੀਆਂ ਗਈਆਂ ਨੇ। ਇਹਦੇ ਵਿੱਚ ਦੋ ਤਾਂ ਅ, ਮਸ਼ੀਨਾਂ ਨੇ, ਜੈਟਿੰਗ ਮਸ਼ੀਨਾਂ ਨੇ, ਕਿਉਂਕਿ ਸ਼ਹਿਰ ਛੋਟਾ ਏ ਤੇ ਸਾਨੂੰ ਵੱਡੀਆਂ ਮਸ਼ੀਨਾਂ ਕਈ ਵਾਰ ਗਲੀ 'ਚ ਨਹੀਂ ਵੜਦੀਆਂ, ਤਾਂ ਅਸੀਂ ਛੋਟੀਆਂ ਦੋ ਮਸ਼ੀਨਾਂ ਕੀਤੀਆਂ ਨੇ। ਤਾਂ ਇਹ ਪ੍ਰੈਸ਼ਰ ਦੇ ਨਾਲ ਜੇ ਕਿਤੇ ਵੱਡਾ ਲੀਕ, ਵੱਡਾ ਬਲੋਕ ਆ ਕਿਤੇ ਬੰਦ ਹੋ ਗਿਆ, ਤਾਂ ਉਹ 'ਚ ਸਾਡੇ ਕਰਮਚਾਰੀ ਨਹੀਂ ਵੜਨਗੇ। ਇਹ ਮਸ਼ੀਨਾਂ ਦੇ ਨਾਲ ਆਪਾਂ ਹੋਲ ਨੂੰ ਖੋਲ ਸਕਦੇ ਆ, ਤਾਂ ਇਹ ਬਹੁਤ ਵਧੀਆ ਕੰਮ ਕਰਨਗੀਆਂ। ਨਾਲ ਇਹਨਾਂ ਦੇ ਕੈਮਰੇ ਲੱਗੇ ਹੋਏ ਨੇ, ਨਾਲ ਇਹਨਾਂ ਦੇ ਕੰਪਿਊਟਰ ਲੱਗੇ ਹੋਏ ਨੇ, ਮਤਲਬ ਬਿਲਕੁਲ ਲੇਟੈਸਟ ਟੈਕਨੀਕ ਆ। ਨਾਲ ਇੱਕ ਅ, ਮਸ਼ੀਨ ਆ ਸਾਡੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜੇਕਰ ਸਾਡਾ ਕੋਈ ਸਫਾਈ ਕਰਮਚਾਰੀ ਸਫਾਈ ਕਰਦਾ ਡੈਥ ਹੋ ਜਾਂਦੀ ਆ, ਤਾਂ ਅਸੀਂ ਉਹਨੂੰ ਵੀ ਇੱਕ ਸ਼ਹੀਦ ਵਾਂਗੂ ਕਹਿੰਦੇ ਆ, ਤਾਂ ਉਹਦੇ ਵਾਸਤੇ ਵੀ ਅਸੀਂ ਇੱਕ ਕਰੋੜ ਰੁਪਈਆ ਪੰਜਾਬ ਸਰਕਾਰ ਦਿੰਦੀ ਆ ਜੇਕਰ ਡੈਥ ਹੋ ਜਾਂਦੀ ਆ। ਪਰ ਪ੍ਰਮਾਤਮਾ ਦੀ ਮਿਹਰ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ, ਦੋ ਕੁ ਸਾਲਾਂ ਦੇ ਵਿੱਚ ਸਾਡੇ ਤੋਂ ਕੋਲ ਇੱਕਾ ਦੁੱਕਾ ਕੇਸ ਆਏ ਨੇ, ਉਸ ਤੋਂ ਜ਼ਿਆਦਾ ਕੇਸ ਨਹੀਂ ਆਏਗੇ। ਪਰ ਫਿਰ ਵੀ ਅੱਗੇ ਤੋਂ ਕੋਈ ਇਹੋ ਜਿਹੀ ਸਮੱਸਿਆ ਨਾ ਆਵੇ, ਤਾਂ ਜਿਹੜੀ ਮੇਰੇ ਰਾਈਟ ਸਾਈਡ ਮਸ਼ੀਨ ਆ, ਇਹ ਤੇ ਕੈਮਰਾ ਵੀ ਲੱਗਿਆ, ਨਾਲ ਇਹਦੇ ਤੇ ਕੰਪਿਊਟਰ ਵੀ ਲੱਗਿਆ, ਟੋਟਲ ਆਟੋਮੈਟਿਕ ਆ।
ਇਹ ਉਹ ਮਸ਼ੀਨ ਆ ਵੀ ਮੇਰੇ ਕਰਮਚਾਰੀ ਨੂੰ ਇੱਥੋਂ ਤੱਕ ਸੀਵਰੇਜ 'ਚ ਨਹੀਂ ਵੜਨਾ ਪੈਣਾ, ਪਾਈਪਾਂ 'ਚ ਨਹੀਂ ਵੜਨਾ ਪੈਣਾ, ਨਾਲਿਆਂ 'ਚ ਨਹੀਂ ਵੜਨਾ ਪੈਣਾ ਬਲੋਕੇਜ ਕੱਢਣ ਵਾਸਤੇ, ਤਾਂ ਇਹ ਮਸ਼ੀਨ ਥੱਲੇ ਜਾ ਕੇ ਆਪੇ ਹੀ ਸਫਾਈ ਕਰਿਆ ਕਰੂਗੀ। ਤਾਂ ਇਹ ਮਸ਼ੀਨਾਂ ਬਹੁਤ ਵਧੀਆ, ਲਗਭਗ ਪੰਦਰਾਂ ਤੋਂ ਵੀਹ ਲੱਖ ਰੁਪਏ ਤੱਕ ਦੀ ਇਹਨਾਂ ਦੀ ਲਾਗਤ ਆਈ ਆ। ਇਹ ਅਸੀਂ ਅੱਜ ਸ਼ਹਿਰ ਨੂੰ ਦਿੱਤੀਆਂ ਨੇ ਤੇ ਇਹਦੇ ਨਾਲ ਸ਼ਹਿਰ ਦੇ ਵਿੱਚ ਸਾਡੇ ਕੰਮ ਹੋਣਗੇ। ਜਿਹੜੀ ਲਗਭਗ ਸਾਡੀ ਤਿੰਨ ਤੋਂ ਚਾਰ ਘੰਟੇ ਮੀਟਿੰਗ ਚੱਲੀ ਆ, ਇਹਦੇ ਵਿੱਚ ਅਸੀਂ ਸ਼ਹਿਰ ਦੀ ਸਫਾਈ ਦੇ ਨਾਲ ਸੰਬੰਧਿਤ ਬੜੇ ਕਦਮ ਕੀ ਚੱਕੇ ਨੇ, ਬੜੇ ਐਫਰਟ ਕੀਤੇ ਨੇ ਤੇ ਨਾਲ ਦੀ ਨਾਲ ਅਸੀਂ ਇੱਕ ਕੰਪਨੀ ਆ ਜਿਹੜੀ ਹਾਇਰ ਕੀਤੀ ਆ, ਜਿਹੜੀ ਕਿ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਬਾਘਾ ਪੁਰਾਣੇ 'ਚ ਸਭ ਤੋਂ ਪਹਿਲੀ ਜਾਂ ਦੂਜੇ ਨੰਬਰ ਦੀ ਇਹ ਜਿਹੜਾ ਸਾਡਾ ਕੰਮ ਹੋਊਗਾ, ਜਿਹਦੇ 'ਤੇ ਸਾਡੇ ਕੋਲ ਇੱਕ ਕੰਪਨੀ ਆਊਗੀ। ਅਸੀਂ ਉਹਨੂੰ ਦੇਣਾ ਕੁਛ ਨਹੀਂ ਗਾ, ਅਸੀਂ ਸਿਰਫ ਉਹਨੂੰ ਆਪਣੇ ਵਹੀਕਲ ਦੇਣੇ ਨੇ, ਤੇਲ ਉਹਨਾਂ ਨੇ ਪਾਉਣਾ ਆਪਦਾ, ਬਸ ਉਹ ਸਾਡਾ ਸ਼ਹਿਰ ਨੂੰ ਸਾਫ਼ ਕਰਨਗੇ। ਉਹਨਾਂ ਨੂੰ ਬੈਨੀਫਿਟ ਇਹ ਹੋਊਗਾ ਕਿ ਉਹ ਜਿਹੜੀ ਪਲਾਸਟਿਕ ਇੱਥੋਂ ਗਾਰਬੇਜ ਇਕੱਠਾ ਕਰਨਗੇ, ਉਹਨੂੰ ਕਰਕੇ ਸਾਫ਼ ਕਰਕੇ ਠੀਕ ਕਰਕੇ ਉਹਨੂੰ ਸੇਲ ਕਰ ਸਕਦੇ ਨੇ। ਤਾਂ ਇਹ ਆ। ਉਸ ਤੋਂ ਇਲਾਵਾ ਲਗਭਗ ਅਸੀਂ ਹਰ ਪੰਦਰਾਂ ਵੀਹ ਦਿਨ ਬਾਅਦ ਮੀਟਿੰਗ ਕਰਦੇ ਹਾਂ ਨਗਰ ਕੌਂਸਲਾਂ ਦੀ, ਐਮਸੀਆਂ ਦੀ, ਤੇ ਮੇਰੇ ਪੰਦਰਾਂ ਦੇ ਪੰਦਰਾਂ ਐਮਸੀਆਂ ਦੇ ਜਿਹੜੇ ਪੁਰਾਣੇ ਬਜਟ ਸੀਗੇ ਜਾਂ ਜਿਹੜੀਆਂ ਪੁਰਾਣੀਆਂ ਡਿਮਾਂਡਾਂ ਸੀ, ਸਾਰਿਆਂ ਨੂੰ ਦੱਸਿਆ ਡਿਟੇਲ 'ਚ ਵੀ ਕਿਹੜਾ ਕੰਮ ਆਪਣਾ ਪਾਸ ਹੋ ਗਿਆ, ਕਿਹੜਾ ਕੰਮ ਆਪਾਂ ਸ਼ੁਰੂ ਕਰਾਉਣਾ, ਕਿਹੜਾ ਕੰਮ ਆਪਾਂ ਸ਼ੁਰੂ ਕਰਾਉਣ ਵਾਲਾ, ਤੇ ਨਾਲ ਦੀ ਨਾਲ ਇਹਨਾਂ ਤੋਂ ਅਗਲੇ ਕੰਮ ਪੁੱਛੇ ਨੇ ਵੀ ਤੁਹਾਡੇ ਭਾਈ ਕੀ ਕੀ ਕੰਮ ਹੋਣ ਵਾਲੇ ਨੇ। ਤਾਂ ਇਹਨਾਂ ਨੇ ਆਪਣੇ ਆਪਣੇ ਵਾਰਡ ਦੇ ਨਾਲ ਸੰਬੰਧਿਤ ਬੜੇ ਕੰਮ ਸਾਨੂੰ ਦੱਸੇ ਨੇ, ਉਹ ਅਸੀਂ ਮਤੇ ਪਾਤੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਡੇ ਚੱਲ ਜਾਣਗੇ। ਤਾਂ ਇਹ ਸਾਰੀ ਟੋਟਲ ਸਾਡੀ ਸ਼ਹਿਰ ਦੇ ਨਾਲ ਸੰਬੰਧਿਤ ਮੀਟਿੰਗ ਸੀ।
ਐਮਐਲਏ ਸਾਹਿਬ, ਜਿਵੇਂ ਤੁਸੀਂ ਦੱਸਿਆ ਮਸ਼ੀਨਾਂ ਦਾ ਪ੍ਰਬੰਧ ਕਰ ਲਿਆ, ਚਲੋ ਅੱਗੇ ਜਾ ਕੇ ਜਿਹੜੀ ਇਹ ਸਫਾਈ ਵਗੈਰਾ ਕਰਨਗੇ। ਪਿਛਲੇ ਦਿਨ ਜਦੋਂ ਤੁਸੀਂ ਮੋਗਾ ਰੋਡ ਦੀ ਗੱਲ ਕੀਤੀ ਹੈ ਵੀ ਉੱਥੋਂ ਦੀਆਂ ਮੀਟਿੰਗਾਂ ਹੋਈਆਂ ਉੱਥੇ, ਕਿਉਂਕਿ ਮੋਗਾ ਰੋਡ ਵਿੱਚ ਲਗਾਤਾਰ ਪਾਣੀ ਦੀ ਜਿਹੜੀ ਸਮੱਸਿਆ ਅੱਜ ਬਣੀ ਆ, ਸਫਾਈ ਕਰਮਚਾਰੀ ਵੀ ਉੱਥੇ ਗਏ ਪਰ ਉਹ ਸਫਾਈ ਨਹੀਂ ਹੋ ਸਕੀ ਕਿਉਂਕਿ ਲੋਕਾਂ ਦੀਆਂ ਥੜੀਆਂ ਵਗੈਰਾ ਜਿਹੜੀਆਂ ਬਣਾਈਆਂ ਹੈਗੀਆਂ, ਉਹਨਾਂ ਦਾ ਹੱਲ ਕੱਢਣ ਵਾਸਤੇ ਕੋਈ ਵੱਖਰੀ ਪ੍ਰਪੋਜ਼ਲ ਹੋਰ ਲੈ ਕੇ ਆਏ ਆ, ਕਿਉਂਕਿ ਜਿਹੜੇ ਨਾਲੇ ਫਿਲਹਾਲ ਬੰਦ ਪਏ ਆ?
ਉਹਦੇ ਵਿੱਚ ਇੱਕ ਜਿਹੜੀ ਸਾਡੀ ਸਭ ਤੋਂ ਵੱਡੀ ਬਲੋਕੇਜ ਸੀ, ਜਿਹੜਾ ਸ਼ਹਿਰ ਦਾ ਤੀਹ ਚਾਲੀ ਪਰਸੈਂਟ ਪਾਣੀ ਰੁਕਿਆ ਹੋਇਆ ਸੀਗਾ, ਅਸੀਂ ਉਹਨੂੰ ਓਪਨ ਕਰਾ ਕੇ ਐਸਟੀਪੀ ਪਲਾਟ ਅੱਜ ਸਾਡੀ ਸੋਇਲ ਵਾਲਿਆਂ ਨਾਲ ਗੱਲ ਹੋ ਗਈ ਆ, ਕਿਉਂਕਿ ਐਸਟੀਪੀ ਪਲਾਟ ਉਹਨਾਂ ਦੇ ਅੰਡਰ ਆ, ਤਾਂ ਪਾਈਪਲਾਈਨ ਦੇ ਵਿੱਚ ਇੱਕ ਸਮੱਸਿਆ ਸੀਗੀ, ਉਹ ਹੱਲ ਹੋ ਗਈ ਆ। ਸੱਤ ਦਿਨ ਦੇ ਵਿੱਚ ਐਸਟੀਪੀ ਪਲਾਟ ਚੱਲ ਪਊਗਾ, ਤਾਂ ਜਿਹੜਾ ਸਾਡਾ ਬਾਰਿਸ਼ ਦਾ ਪਾਣੀ ਆ ਉਹ ਐਸਟੀਪੀ ਪਲਾਟ 'ਚ ਜਾਇਆ ਕਰੂਗਾ, ਅੱਗੇ ਪਾਈਪਲਾਈਨ 'ਚ ਪੈ ਕੇ ਖੇਤਾਂ 'ਚ ਚੱਲ ਜਾਇਆ ਕਰੂ ਸਾਫ਼ ਹੋ ਕੇ। ਇੱਕ ਤਾਂ ਉਹਦੇ ਨਾਲ ਸਾਨੂੰ ਬੈਨੀਫਿਟ ਹੋਊਗਾ। ਸੈਕੰਡ, ਜਿਹੜੀ ਸਭ ਤੋਂ ਵੱਡੀ ਰੋਡ ਨੇ ਜਿਹੜੀ ਜਿਹੜਾ ਜਦੋਂ ਇਹ ਰੋਡ ਬਣਿਆ ਪੀ ਡਬਲਯੂ ਡੀ ਦਾ, ਤਾਂ ਇਹਨਾਂ ਨੇ ਰੋਡ ਦੇ ਪਾਣੀ ਦੇ ਵਾਸਤੇ ਨਾਲ ਸਪੈਸ਼ਲ ਨਾਲੇ ਬਣਾਏ ਸੀ ਜਿਹੜੇ ਕਿ ਬੰਦ ਹੋ ਗਏ ਸੀਗੇ, ਜਾਂ ਕਈ ਜਗ੍ਹਾ ਤੇ ਇਹਨਾਂ ਨੇ ਨਾਲੇ ਬਣਾਏ ਹੀ ਨਹੀਂ ਸੀਗੇ ਜਿਹਦੇ, ਤਾਂ ਅਸੀਂ ਉਹ ਸਾਰੇ ਦੇ ਸਾਰੇ ਓਪਨ ਕਰਾਏ ਨੇ।
ਤਾਂ ਲਗਭਗ ਸਾਡੇ ਚਾਰ ਤੋਂ ਪੰਜ ਦਿਨ ਲੱਗੇ ਨੇ, ਉਹ ਓਪਨ ਹੋ ਗਏ। ਪਰਸੋਂ ਸਾਡੇ ਪ੍ਰਧਾਨ ਜੀ, ਨਗਰ ਕੌਂਸਲ ਦੇ ਪ੍ਰਧਾਨ, ਇਹਨਾਂ ਨੇ ਉਹਦੇ ਉੱਤੇ ਖੜ੍ਹ ਕੇ ਵੀਡੀਓ ਵੀ ਪਾਈ ਸੀ ਤੇ ਉਹ ਚੱਲ ਪਿਆ, ਉਹ ਪਾਣੀ ਖਿੱਚਣ ਲੱਗ ਗਿਆ। ਤਾਂ ਉਹ ਪਾਣੀ ਖਿੱਚਣਗੇ। ਨਾਲ ਦੀ ਨਾਲ ਅਸੀਂ ਜਿਹੜਾ ਦੁਕਾਨਦਾਰਾਂ ਨੇ ਸਾਨੂੰ ਸਹਿਮਤੀ ਦਿੱਤੀ ਸੀਗੀ ਕਿ ਤੁਸੀਂ ਸਾਡੀਆਂ ਥੜੀਆਂ ਤੋੜ ਸਕਦੇ ਹੋ, ਉਹਨਾਂ ਨੂੰ ਕੋਈ ਇਤਰਾਜ਼ ਨਹੀਂਗਾ, ਸਫਾਈ ਹੋਣੀ ਚਾਹੀਦੀ ਆ। ਤਾਂ ਉਹ ਅਸੀਂ ਨਿਹਾਲ ਸਿੰਘ ਵਾਲਾ ਰੋਡ ਤੋਂ ਉਹ ਸਟਾਰਟ ਕੀਤਾ ਏ। ਤਾਂ ਜਿਹੜੀਆਂ ਇੱਕ ਦੋ ਪੁਲੀਆਂ ਸੀ ਜਿਹੜੀਆਂ ਜਿਨ੍ਹਾਂ ਨੇ ਬਿਲਕੁਲ ਬਲੋਕੇਜ ਕੀਤੀ ਸੀ, ਉਹ ਅਸੀਂ ਤੋੜੀਆਂ ਨੇ ਤੇ ਸਾਡੇ ਨਾਲ ਲਗਭਗ ਸਾਰੇ ਸਹਿਮਤ ਨੇ। ਤੇ ਉਹ ਹੁਣ ਪਹਿਲਾਂ ਨਿਹਾਲ ਸਿੰਘ ਵਾਲਾ ਰੋਡ ਅਸੀਂ ਪਿੱਛੋਂ ਤੋਂ ਲੱਗੇ ਹਾਂ ਸਫਾਈ ਕਰਨ, ਹੁਣ ਮੋਗਾ ਰੋਡ ਜਾਵਾਂਗੇ। ਜਿੱਥੇ ਜਿੱਥੇ ਵੀ ਜ਼ਿਆਦਾ ਬਲੋਕੇਜ ਆ, ਜ਼ਿਆਦਾ ਢੱਕਿਆ ਹੋਇਆ, ਤੇ ਅਸੀਂ ਸਹਿਮਤੀ ਦੇ ਨਾਲ ਉਹਨਾਂ ਦੇ ਨਾਲ ਉਹ ਪੁਲੀਆਂ ਤੋੜਾਂਗੇ।
ਜਿਹੜੀ ਬਲੌਕ ਬਲੌਕੇਜ ਹੋਣ ਦਾ ਲੋਕਾਂ 'ਚੋਂ ਇਹ ਵੀ ਰੋਸ ਹੈਗਾ, ਕਹਿੰਦੇ ਵੀ ਜਿਹੜਾ ਉਹ ਕੂੜਾ ਇਕੱਠਾ ਕਰਕੇ ਲਿਆਉਂਦੇ ਤੁਹਾਡੇ ਬੰਦੇ, ਕਹਿੰਦੇ ਵੀ ਉਹ ਪਹਿਲਾਂ ਉਹਦੀ ਫੀਸ ਘੱਟ ਸੀਗੀ, ਹੁਣ ਜ਼ਿਆਦਾ ਵਧਾਤੀ, ਲੋਕ ਜ਼ਿਆਦਾ ਫੀਸ ਦੇਣ ਤੋਂ ਕਹਿੰਦੇ ਵੀ ਕੰਨੀ ਕਤਰਾ ਰਹੀ ਹੈ। ਇਹ ਇਹਦੇ ਬਾਰੇ ਕੁਛ ਹੈ ਤੁਹਾਡੇ ਦਿਮਾਗ?
ਨਹੀਂ, ਸਾਡੀ ਫੀਸ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਸਾਡੇ ਸੈਲਰੀ ਤੇ ਹੀ ਨੇ, ਉਹਦਾ ਫੀਸ ਨਾਲ ਕੋਈ ਲਿੰਕ ਨਹੀਂ। ਜਿਹੜੇ ਪੰਦਰਾਂ ਤੋਂ ਵੀਹ ਬੰਦੇ ਲੋਕਾਂ ਨੇ ਆਪਣੇ ਰੱਖੇ ਹੋਏ ਨੇ, ਉਹਦਾ ਸਾਡੇ ਨਗਰ ਕੌਂਸਲ ਨਾਲ ਕੋਈ ਲਿੰਕ ਨਹੀਂਗਾ। ਉਹਨਾਂ ਨੇ ਆਪਣੇ ਪਰਸਨਲ ਰੱਖੇ ਨੇ, ਕੋਈ ਪੰਜਾਹ ਰੁਪਏ ਦੇਵੇ, ਕੋਈ ਦਸ ਦੇਵੇ, ਕੋਈ ਵੀਹ ਦੇਵੇ, ਕੋਈ ਸੌ ਦੇਵੇ, ਕੋਈ ਦੋ ਸੌ ਦੇਵੇ, ਉਹ ਉਹਨਾਂ ਦੀ ਮਰਜ਼ੀ ਆ। ਹੁਣ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਆ, ਜਿਹੜੇ ਉਹ ਬੰਦੇ ਸੀਗੇ ਲੋਕਾਂ ਨੇ ਆਪਣੇ ਰੱਖੇ ਹੋਏ ਸੀ, ਜਿਹੜੇ ਕਿ ਸਾਡੀ ਨਗਰ ਕੌਂਸਲ ਦੇ ਅੰਡਰ ਵੀ ਨਹੀਂ ਸੀ ਆਉਂਦੇ, ਉਹ ਕਈ ਵਾਰ ਸਾਡੇ ਅਫਸਰਾਂ ਦੀ ਗੱਲ ਨਹੀਂ ਸੀ ਮੰਨਦੇ, ਕਿਉਂਕਿ ਉਹ ਸਾਡੇ ਅੰਡਰ ਹੀ ਹੈ ਨਹੀਂ ਗੇ, ਸਾਡੇ ਅਧੀਨ ਹੈ ਨਹੀਂ ਸੀ। ਤਾਂ ਹੁਣ ਅਸੀਂ ਉਹਨਾਂ ਬੰਦਿਆਂ ਨੂੰ ਹੀ ਚੈਨਲਾਈਜ਼ ਕਰ ਲਿਆ। ਉਹਨਾਂ ਬੰਦਿਆਂ ਵਾਸਤੇ ਅਸੀਂ ਕੰਪਨੀ ਨੂੰ ਇੱਕ ਟੈਂਡਰ ਦਾ ਮਤਾ ਪਾਸ ਕੀਤਾ, ਇਹ ਅੱਜ ਪਾਸ ਹੋ ਗਿਆ ਸਾਡਾ। ਤਾਂ ਪਹਿਲ ਉਹਨਾਂ ਬੰਦਿਆਂ ਦੀ ਹੋਊਗੀ, ਪਰ ਉਹਦੇ ਤੇ ਜ਼ਿੰਮੇਵਾਰੀ ਇੱਕ ਥਰਡ ਬੰਦੇ ਦੀ ਹੋ ਜੂਗੀ। ਅਸੀਂ ਹੁਣ ਪੰਦਰਾਂ ਬੰਦਿਆਂ ਦੇ ਨਾਲ ਡੀਲ ਨਹੀਂ ਕਰਾਂਗੇ, ਵੀਹਾਂ ਨਾਲ ਨਹੀਂ ਡੀਲ ਕਰਾਂਗੇ, ਅਸੀਂ ਡੀਲ ਕਰਾਂਗੇ ਸਿਰਫ ਇੱਕੋ ਬੰਦੇ ਠੇਕੇਦਾਰ ਨਾਲ, ਤੇ ਉਹਦੀ ਜ਼ਿੰਮੇਵਾਰੀ ਹੋਊਗੀ। ਜੇ ਕਿਤੇ ਉਹ ਕਾਗਜ਼ ਕੂੜਾ ਸਿੱਟਣਗੇ ਤਾਂ ਅਸੀਂ ਉਹ ਠੇਕੇਦਾਰ ਨੂੰ ਜਾ ਕੇ ਫੜ ਲਿਆ ਕਰਨਾ, ਉਹ ਆਪੇ ਆਪਦੇ ਬੰਦਿਆਂ ਦਾ ਜ਼ਿੰਮੇਵਾਰ ਹੋਊਗਾ।
ਮਤਲਬ ਪ੍ਰਾਈਵੇਟ ਲੋਕ ਹੀ ਹੈ ਜਿਹੜੇ, ਮਤਲਬ ਕੋਈ ਸੌ ਲੈਂਦਾ, ਪੰਜਾਹ ਲੈਂਦਾ, ਡੇਢ ਸੌ ਰੁਪਏ ਲੈਂਦਾ, ਮਤਲਬ ਵੀ ਉਹ ਤਾਂ ਤੁਹਾਡਾ ਕੋਈ ਹੈ ਨਹੀਂਗਾ। ਤੇ ਦੂਜੇ ਪਾਸੇ ਜਿਹੜੀ ਮੇਨ ਸੜਕ ਹੈਗੀ ਆ ਕੋਲ ਆਪਣੀ ਮੋਗਾ ਰੋਡ, ਉਹ ਬੜੀ ਟੁੱਟ ਚੁੱਕੀ ਹੈਗੀ ਆ, ਤੇ ਉਹਦੀ ਕੋਈ ਹੱਲ ਕੱਢਣ ਵਾਸਤੇ ਕੋਈ ਪ੍ਰਪੋਜ਼ਲ ਆਇਆ ਤੁਹਾਡੇ ਕੋਲ?
ਦੇਖੋ, ਉਹ ਸਿਆਣਿਆਂ ਦੀ ਕਹਾਵਤ ਆ ਵੀ ਕੰਡੇ ਚੁਗਣੇ ਪੈਂਦੇ ਨੇ, ਵੀ ਆਪਾਂ ਕਹਿੰਦੇ ਆ ਵੀ ਇਹ ਬੀਜ ਗਏ ਕੰਡੇ, ਪਰ ਆਉਣ ਵਾਲਿਆਂ ਨੂੰ ਚੁਗਣੇ ਪੈਂਦੇ ਨੇ। ਤਾਂ ਜਿਹੜੇ ਅਕਾਲੀਆਂ ਨੇ ਉਹ ਹੁਣ ਕਹਿ ਵੀ ਦਿੰਦੇ ਆ ਭਾਈ ਸਾਡੀ ਤਾਂ ਸਰਕਾਰ ਲੰਘੀ ਨੂੰ ਦਸ ਸਾਲ ਹੋ ਗਏ, ਮੈਨੂੰ ਇਹ ਪਤਾ ਦਸ ਸਾਲ ਹੋ ਗਏ, ਆਉਣੀ ਵੀ ਨਹੀਂ ਗੀ, ਪਰ ਜਿਹੜੇ ਉਹਨਾਂ ਦੇ ਕੰਡੇ ਬੀਜੇ ਹੁਣ ਸਾਨੂੰ ਚੁਗਣੇ ਪੈ ਰਹੇ ਨੇ। ਹੁਣ ਜਿੱਦਣ ਵੀ ਜਿਹੜੀ ਸੀਵਰੇਜ ਇਹਨਾਂ ਨੇ ਪਾਇਆ, ਹੁਣ ਗੱਲ ਮੋੜ ਕੋੜ ਸੀਵਰੇਜ ਤੇ ਆ ਜਾਂਦੀ ਆ। ਜਿੱਥੇ ਵੀ ਸੀਵਰੇਜ ਇਹਨਾਂ ਨੇ ਪਾਇਆ ਸੀ ਉਹ ਇਹਨਾਂ ਨੇ ਮੋਟੀ ਕਰਪਸ਼ਨ ਕਰਕੇ ਪਾਇਆ, ਮਾੜਾ ਸੀਵਰੇਜ ਪਾਇਆ, ਚੱਲ ਰਿਹਾ ਨਹੀਂ। ਜਿੱਥੇ ਵੀ ਅਸੀਂ ਸੜਕ ਬਣਾਉਂਦੇ ਆ, ਤੁਸੀਂ ਦੇਖੋਗੇ ਜਦੋਂ ਦੋ ਮੀਂਹ ਪੈਂਦੇ ਆ, ਇਹਨਾਂ ਦਾ ਸੀਵਰੇਜ ਉਦੋਂ ਹੀ ਬਹਿ ਜਾਂਦਾ, ਮਤਲਬ ਅਕਾਲੀਆਂ ਦਾ ਸੀਵਰੇਜ ਬਹਿ ਜਾਂਦਾ। ਮਤਲਬ ਇਹ ਕਹਿ ਲਓ ਵੀ ਇਹ ਬਾਘੇ ਪੁਰਾਣੇ ਸ਼ਹਿਰ ਦੀਆਂ ਜੜ੍ਹਾਂ 'ਚ ਬੈਠੇ ਹੋਏ ਨੇ।
ਆਪਾਂ ਕਹਿੰਦੇ ਨੇ ਬੰਦਾ ਇਹ ਜੜਾਂ 'ਚ ਬਹਿ ਗਿਆ ਪੱਕਾ, ਇਹ ਪੱਕੇ ਜੜਾਂ 'ਚ ਬਹਿ ਗਏ। ਇਹ ਜਿੱਦਣ ਵੀ ਮਾੜਾ ਜਿਹਾ ਮੀਂਹ ਆਉਂਦਾ, ਉਦਣ ਇਹਨਾਂ ਦੇ ਪਰਾਏ ਪਾਏ ਹੋਏ, ਇਹਨਾਂ ਦੇ ਬੀਜੇ ਕੰਡੇ ਸਾਡੇ ਮੂਹਰੇ ਆ ਜਾਂਦੇ ਨੇ। ਸਾਡੀਆਂ ਬਣੀਆਂ ਬਣਾਈਆਂ ਸੜਕਾਂ ਟੁੱਟ ਜਾਂਦੀਆਂ ਨੇ, ਸਾਡੇ ਵੱਡਾ ਰੋਡ ਬਣਾਇਆ ਉਹ ਥੱਲੇ ਦਬ ਜਾਂਦਾ ਆ। ਜਿਹੜੀ ਜਿੱਥੇ ਸਾਡਾ ਪ੍ਰਧਾਨ ਜੀ ਦਾ ਘਰ ਆ ਇਹਨਾਂ ਦਾ, ਉਹ ਸਾਹਮਣੇ ਮੈਂ ਰੋਜ਼ ਦੇਖਦਾ। ਅਸੀਂ ਦੋ ਵਾਰ ਸੜਕ ਬਣਾਤੀ, ਕਿਉਂਕਿ ਸੀਵਰੇਜ ਇਹਨਾਂ ਦਾ ਪਾਇਆ ਹੋਇਆ ਥੱਲੇ ਮਾੜਾ ਸੀਵਰੇਜ ਪਾਇਆ, ਕਟਾਈ ਕੀਤੀ ਨਹੀਂ, ਉੱਤੇ ਹੀ ਇਹਨਾਂ ਨੇ ਕਰਤਾ। ਜਦੋਂ ਹੀ ਅਸੀਂ ਸੜਕ ਬਣਾਉਂਦੇ ਹਾਂ, ਨਾ ਪੱਟਿਆ ਜਾਂਦਾ ਨਾ ਚੱਕਿਆ ਜਾਂਦਾ ਉਹ, ਤੇ ਹਰ ਵਾਰ ਸੜਕ ਬਹਿ ਜਾਂਦੀ ਆ। ਮਤਲਬ ਅਸੀਂ ਬਾਘੇ ਪੁਰਾਣੇ 'ਚ ਗਲੀਆਂ ਬਣਾ ਬਣਾ ਥੱਕ ਗਏ, ਸੜਕਾਂ ਬਣਾ ਬਣਾ ਥੱਕ ਗਏ, ਪਰ ਜਿਹੜੇ ਇਹਨਾਂ ਦੇ ਬੀਜੇ ਕੰਡੇ, ਜਿਹੜੇ ਇਹ ਬਾਘੇ ਪੁਰਾਣੇ ਦੀਆਂ ਜੜ੍ਹਾਂ 'ਚ ਬੈਠੇ ਹੋਏ ਨੇ, ਉਹ ਅਜੇ ਸਾਡੇ ਤੋਂ ਚੁਗੇ ਨਹੀਂ ਜਾਂਦੇ। ਪਰਮਾਤਮਾ ਰੱਖੂ ਮਿਹਰ, ਬੜੀ ਜਲਦੀ ਉਹ ਚੁਗਾਂਗੇ ਇਹਨਾਂ ਦੇ, ਇਹਨਾਂ ਨੂੰ ਜਮਾਂ ਨਿਬੇੜ ਕੇ ਸਾਫ਼ ਕਰਕੇ।
ਠੀਕ ਹੈ ਜੀ, ਬਹੁਤ ਧੰਨਵਾਦ। ਐਮਐਲਏ ਸਾਹਿਬ ਨੇ ਦੱਸਿਆ ਵੀ ਜਿਹੜੀ ਹੈ ਬਹੁਤ ਜਲਦ ਆ ਜਿਹੜਾ ਸ਼ਹਿਰ ਦੀ ਸਫਾਈ ਨੂੰ ਲੈ ਕੇ ਮਸ਼ੀਨਾਂ ਦਾ ਪ੍ਰਬੰਧ ਕਰ ਲਿਆ ਗਿਆ, ਹੋਰ ਕੰਪਨੀ ਦਾ ਵੀ ਇੱਕ ਹਾਇਰ ਕੀਤੀ ਜਾ ਰਹੀ, ਉਹ ਵੀ ਬਹੁਤ ਜਲਦ ਆ ਜਿਹੜੀ ਸਫਾਈ ਦੇ ਉੱਤੇ ਆਪਣੀ ਡਟ ਜਾਊਗੀ। ਬਾਕੀ ਜਿਹੜੀਆਂ ਸੜਕਾਂ ਨੂੰ ਲੈ ਕੇ ਵੀ ਉਹਨਾਂ ਨੇ ਬਹੁਤ ਵੱਡੀ ਗੱਲ ਜਿਹੜੀ ਕਹਿ ਦਿੱਤੀ ਹੈਗੀ ਆ ਤੇ ਅਹ, ਤੁਸੀਂ ਸੁਣ ਵੀ ਲਈ ਹੈਗੀ ਆ, ਮਸ਼ੀਨਾਂ ਵੀ ਤੁਹਾਨੂੰ ਅਸੀਂ ਵਿਖਾ ਦਿੱਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਚੱਲਣੀਆਂ ਹੈਗੀਆਂ, ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰਨਾ, ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।